ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਮੇਰੇ YouTube channel ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਵਿੱਚ ਜੇਕਰ ਕੋਈ ਵੀ ਮੁਲਾਜ਼ਮ ਹੈ, ਕਿਸੇ ਵੀ ਮਹਿਕਮੇ ਵਿੱਚ ਹੈ, ਚਾਹੇ ਉਹ ਪੰਜਾਬ ਰਾਜ ਬਿਜਲੀ ਬੋਰਡ ਦਾ ਹੋਵੇ, ਚਾਹੇ ਉਹ ਪੰਜਾਬ ਪੁਲਿਸ ਦਾ ਹੋਵੇ, ਚਾਹੇ ਉਹ ਸਿੱਖਿਆ ਵਿਭਾਗ ਵਿੱਚ ਹੋਵੇ, ਜੋ ਵੀ ਮੁਲਾਜ਼ਮ ਦੋ ਹਜ਼ਾਰ ਚਾਰ ਤੋਂ ਬਾਅਦ ਕਿਸੇ ਵੀ ਮਹਿਕਮੇ 'ਚ ਭਰਤੀ ਹੋਏ ਨੇ, ਉਹਨਾਂ ਨੂੰ ਪੁਰਾ- ਜੋ ਪੈਨਸ਼ਨ ਹੈ ਉਹ ਰਿਟਾਇਰਮੈਂਟ ਤੋਂ ਬਾਅਦ ਨਹੀਂ ਮਿਲੇਗੀ। ਸੋ ਸਾਰੇ ਜੋ ਵੀਰ ਹਨ, ਜੋ ਆਪਣੇ ਮੁਲਾਜ਼ਮ ਵੀਰ ਹਨ, ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਬਹੁਤ ਸਾਰੇ ਧਰਨੇ ਵੀ ਲੱਗੇ ਹਨ ਪੈਨਸ਼ਨਾਂ ਨੂੰ ਲਾਗੂ ਕਰਨ ਵਾਸਤੇ। ਤੇ ਉਸੇ ਨੂੰ ਦੇਖਦੇ ਹੋਏ ਇੱਕ ਪੋਜ਼ੀਟਿਵ ਜੋ ਆਨਸਰ ਹੈ ਉਹ ਆਪਾਂ ਨੂੰ ਦੇਖਣ ਨੂੰ ਮਿਲਿਆ। ਜਿਵੇਂ ਕਿ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇੱਕ ministry of finance ਵੱਲੋਂ ਇੱਕ ਪੈਨਸ਼ਨ ਨੂੰ ਲੈ ਕੇ ਮੀਟਿੰਗ ਰੱਖੀ ਗਈ ਆ। ਇਸ ਦੀ ਪੂਰੀ ਜਾਣਕਾਰੀ ਮੈਂ ਤੁਹਾਨੂੰ ਆਪਣੀ ਵੀਡੀਓ ਵਿੱਚ ਦਵਾਂਗਾ। ਸਭ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਇੱਕ ਵਾਰ ਵੀਡੀਓ ਨੂੰ ਲਾਈਕ ਕਰਕੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਜੋ ਜੋ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਜਿਵੇਂ ਕਿ ਤੁਹ- ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਲੈਟਰ ਹੈ ਜੋ ministry of finance ਵੱਲੋਂ ਜਾਰੀ ਕੀਤਾ ਗਿਆ ਤੇ ਇਹ ਸ਼ਿਵ ਗੋਪਾਲ ਮਿਸ਼ਰਾ ਜੀ ਨੂੰ, ਜੋ ਸੈਕਟਰੀ ਨੇ, ਉਹਨਾਂ ਨੂੰ ਜਾਰੀ ਕੀਤਾ ਗਿਆ। ਇਸ ਦਾ ਸਬਜੈਕਟ ਕੀ ਰੱਖਿਆ ਗਿਆ? Committee to review pension system। ਜੋ ਅ, ਆਪਣੇ ਸਾਥੀਓ, ਜੋ ਆਪਣੀ ਪੈਨਸ਼ਨ ਜੋ ਹੈ ਕਈ ਸਾਲਾਂ ਤੋਂ ਬੰਦ ਪਈ ਹੈ, ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੀਟਿੰਗ ਰੱਖੀ ਗਈ ਹੈ। ਜਿਵੇਂ ਕਿ ਤੁਸੀਂ ਉੱਪਰ ਦੇਖ ਵੀ ਸਕਦੇ ਹੋ, ਇਸ ਵਿੱਚ ਅਰਜੈਂਟ ਮੀਟਿੰਗ ਜੋ ਹੈ ਸਪੈਸ਼ਲ ਕਰਕੇ ਲਿਖਿਆ ਹੋਇਆ ਹੈ। ਤੇ ਇਹ ਮੀਟਿੰਗ ਜੋ ਹੈ ਉਹ ਦੁਪਹਿਰੇ ਤਿੰਨ ਵਜੇ ਪੰਦਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਸੋਮਵਾਰ ਨੂੰ ਰੱਖੀ ਗਈ ਹੈ। ਮਤਲਬ ਕਿ ਆਹੀ ਜੋ ਆਪਣੀ ਪੰਦਰਾਂ ਤਰੀਕ ਹੋਵੇਗੀ, ਉਸੇ ਨੂੰ ਹੀ ਉਸੇ ਤਰੀਕ ਨੂੰ ਹੀ ਨਿਊ ਦਿੱਲੀ ਵਿਖੇ ਇਹ ਜੋ ਮੀਟਿੰਗ ਹੈ ਉਹ ਰੱਖੀ ਗਈ ਹੈ। ਤੇ ਆਪਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ ਕਿ ਪੈਨਸ਼ਨ ਸਿਸਟਮ ਹੈ ਉਹ ਦੁਬਾਰਾ ਲਾਗੂ ਹੋ ਜਾਏ, ਕਿਉਂਕਿ ਇਹ ਜੋ ਹੈ ਬਹੁਤ ਟਾਈਮ ਤੋਂ ਬੰਦ ਪਿਆ ਹੈ। ਬਾਕੀ ਅੱਗੇ ਦੀ ਜਾਣਕਾਰੀ ਵੀ ਮੈਂ ਤੁਹਾਨੂੰ ਦਿੰਦਾ ਰਵਾਂਗਾ। ਮੇਰੇ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।